ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਆ ਬਾਈ ਉਹਨਾਂ ਦਾ ਜੀ। ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਅਪਲੋਡ ਨੇ। ਅੱਜ ਇੱਕ ਤਾਜ਼ੀ ਸੂਈ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ। ਜਿਹਨੂੰ ਪਸੰਦ ਆਊਗੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਤਰਸੇਮ ਸਿੰਘ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ?
8284972063।
ਠੀਕ ਆ, ਪਹਿਲਾਂ ਵਾਲਾ ਮਾਲ ਵਿਕ ਗਿਆ ਸਾਰਾ ਜੀ?
ਹਾਂਜੀ, ਵੇਚ ਗਿਆ।
ਠੀਕ ਆ ਜੀ, ਇਹਦੀ ਕੀ ਡਿਟੇਲ ਆ? ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਦੂਜਾ ਸੂਆ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਸੂਈ ਹੈ 3 ਵਜੇ।
ਬੱਚਾ ਕੀ ਦਿੱਤਾ ਜੀ?
ਵੱਛੀ ਹੈ ਜੀ।
ਮਗਰ ਬਹੁਤ ਸੋਹਣੀ ਜਰਸੀ ਵੱਛੀ ਹੈ, ਦੇਖ ਸਕਦੇ ਹੋ ਟੌਪ ਕੁਆਲਿਟੀ ਦੀ। ਜੇਰ ਡਨ ਆ ਜੀ?
ਹਾਂਜੀ, ਜੇਰ ਪੈ ਗਈ, ਉਹ ਪਈ ਹੈ ਬੱਚਾ।
ਠੀਕ ਹੈ ਜੀ, ਜੇਰ ਡਨ ਆ ਬਾਈ ਦੀ ਰੱਖੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਇੱਕ ਚਵਾਈ ਹੋ ਗਈ ਹੈ ਨਾ ਬਾਈ?
ਹਾਂ, ਇੱਕ ਚਵਾਈ ਹੋ ਗਈ ਜੀ।
ਕਿੰਨਾ ਕੁ ਬੋਲਾ ਕੱਢਿਆ ਜੀ?
ਬੋਲਾ ਕੱਢ ਲਿਆ ਸੀ ਜੀ, 5 ਲੀਟਰ ਦਾ ਚੋ ਲਿਆ ਸੀ।
ਠੀਕ ਹੈ ਜੀ।
ਕੋਈ ਵੱਛੀ ਨੂੰ ਜਗਾਤਾ, ਕੋਈ ਛੱਡਤਾ ਸੀ।
ਕੋਈ ਬੱਚਾ ਜੰਮ ਲਿਆ ਡੰਗ ਦਾ।
7.5 ਲੀਟਰ ਮੰਨ ਕੇ ਜਾਏ। ਹਾਂ, 15 ਕੁ ਲੀਟਰ ਬੋਲੀ ਤਿਆਰ ਆ ਪਹਿਲੇ ਡੰਗ ਤੋਂ ਹੀ, ਹਾਂ।
15 ਕੁ ਲੀਟਰ ਤਿਆਰ। ਠੀਕ ਆ, ਥਣਾਂ ਦੀ ਓਕੇ ਕੋਈ ਪੂਰ ਛਿੱਟਾ ਜੀ?
ਥਣਾਂ ਦੀ ਓਕੇ, ਬਹੁਤ ਵਧੀਆ, ਕੋਈ ਠੰਡੀ ਸੀਲ ਆ, ਕੋਈ ਐਂ ਨੀ ਕਣੀ ਕੰਡਾ ਨਹੀਂ ਕਰਦੀ, ਜਿਵੇਂ ਮਰਜ਼ੀ ਹੱਥ ਹੁੱਥ ਲਾਈ ਚੱਲੋ।
ਸੀਲ ਸਲੱਗ ਵੀ ਪੂਰੀ ਆ। ਤੋਰ ਕੇ ਦਿਖਾ ਦੀ ਵੀਰ।
ਪੁੱਠੇ ਪਾਸੇ ਬਹਿ ਜਾਓ, ਸਿੱਧੇ ਲੱਗ ਹਾਂਜੀ, ਸਿੱਧੇ ਪਾਸੇ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਲਓ ਜੀ, ਜਿੱਧਰਲੇ ਪਾਸੇ ਮਰਜ਼ੀ ਬੈਠਾ ਰਵੇ, ਨਿਆਣਾ ਪਾਉਣ ਦੀ ਲੋੜ ਹੈਗੀ ਕਿ ਹੈ ਨਹੀਂ?
ਹਾਂ, ਬਹੁਤ ਬਹੁਤ। ਹਾਂ, ਪਾ ਲਓ ਜਾਂ ਨਾ ਪਾ ਲਓ, ਕੋਈ ਇਹ ਰਹੇ ਨਹੀਂ, ਵਾਧਾ ਬੱਟਾ ਬਾਹਲੀ ਠੰਡੀ ਹੈ ਜੀ।
ਕੋਈ ਵਾਸਤਾ ਨਹੀਂ ਹੈ। ਠੀਕ ਆ ਬਾਈ, ਸੂਆ ਦੂਜਾ ਸੂਈ ਹੈ ਜੀ, ਮਾਰਨਿੰਗ ਸੂਈ ਸੀਗੀ, ਵੱਛੀ ਨੂੰ ਇਹਨੇ ਜਨਮ ਦਿੱਤਾ। ਥਣ ਬਹੁਤ ਜ਼ਿਆਦਾ ਟੌਪ ਦਾ ਲੱਗਿਆ ਵਾ, ਮੱਝਾਂ ਵਾਲਾ ਥਣ ਆ ਬਿਲਕੁਲ।
ਲੈ ਉਹ ਬਹੁਤ ਵਧੀਆ ਬਣੀ।
ਬਾਈ ਦੱਸਦਾ 7.5 ਕਿਲੋ ਅੰਦਾਜ਼ਾ ਬੋਲਾ ਡੰਗ ਦਾ ਤਿਆਰ ਆ, ਯਾਨੀ 15 ਕਿਲੋ ਹੋ ਗਿਆ ਜੀ ਪੂਰੇ ਦਿਨ ਦਾ।
ਸਟਾਰਟਿੰਗ ਹੀ
ਸਟਾਰਟਿੰਗ 15 ਕਿਲੋ ਤੋਂ ਸਟਾਰਟਿੰਗ ਆ।
20 ਤੋਂ ਪਲੱਸ ਜਾਊਗੀ।
ਦੁੱਧ ਬਾਈ ਦੱਸਦਾ 20 ਤੋਂ ਪਲੱਸ ਪਾ ਜੂਗੀ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਸੀਲ ਸਲੱਗ ਦਾ ਅੰਤ ਕੋਈ ਨਹੀਂ। ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿਣਾ ਪੁੱਠੇ ਪਾਸੇ ਬਹਿ ਜਾਓ। ਹਵਾਨਾ ਬਹੁਤ ਸੋਹਣਾ ਥੱਬੇ ਦਾ ਤਿਆਰ ਕਰੀ ਬੈਠੀ ਆ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਦੇਖ ਸਕਦੇ ਹੋ, ਬਹੁਤ ਗਿਣਤੀ ਚ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਸ਼ਾਨਦਾਰ। 20 ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਜਿਹੜੇ ਹਿਸਾਬ ਨਾਲ ਤਿਆਰੀ ਆ 20 ਕੋਈ ਬਾਹਲਾ ਵੀ ਨਹੀਂ। ਫਾਇਦਾ ਤੁਹਾਨੂੰ ਇਹ ਹੋ ਜਾਣਾ, ਮਗਰ ਸੋਹਣੀ ਜਰਸੀ ਵੱਛੀ ਮਿਲ ਜਾਣੀ ਆ ਜੀ। ਜੇ ਵੱਛਾ ਹੁੰਦਾ ਲੈ ਕੇ ਤੁਹਾਨੂੰ ਫੇਰ ਵੀ ਜਾਣਾ ਹੀ ਪੈਣਾ ਸੀਗਾ, ਇੱਕ ਨਗ ਨਾਲ ਦੋ ਬਣ ਜਾਣੇ ਆ ਜੀ ਤੁਹਾਨੂੰ। ਬਾਕੀ ਮੇਨ ਗੱਲ ਥਣਾਂ ਦੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਈ ਦੇ ਘਰੇ ਚਾਹੇ 2 ਟਾਈਮ 4 ਟਾਈਮ ਆਪਦੀ ਚਵਾਈ ਕਰ ਸਕਦੇ ਆ, ਕਿਉਂਕਿ ਤਸੱਲੀ ਕਰਨਾ ਤੁਹਾਡਾ ਹੱਕ ਆ। ਮੁੱਲ ਬਾਈ ਲੈਣ ਦੇਣ ਜੀ ਵਾਲਾ ਇਹਦਾ ਜੀ?
ਮੁੱਲ ਜੀ 75,000 ਰੁਪਏ।
ਹੋ ਜੂ ਮਾਨਤਾ ਨੇ?
ਮਾਨਤਾਨ ਕਰਦਾ।
ਠੀਕ ਆ ਬਾਈ, ਮੁੱਲ ਜਾਇਜ਼ ਕੀਤਾ ਬਿਲਕੁਲ ਬਾਈ ਨੇ ਜੀ, 75,000 ਰੁਪਈਆ ਮੁੱਲ ਕਰਦੇ ਆ। ਬਾਕੀ ਮਾਨਤਾਨ ਉਹਦੇ ਚੋਂ ਬਾਈ ਕਹਿੰਦਾ ਜ਼ਰੂਰ ਕਰਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਜਿਹਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।